ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਤੋਂ ਬਾਅਦ ਬਹੁਤ ਸਾਰੇ ਸਵਾਲ ਉੱਠੇ। ਹੁਣ ਅਠਾਈ ਮਾਰਚ ਤੱਕ ਉਹਨਾਂ ਨੂੰ ਈਡੀ ਦੀ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਦਿੱਲੀ ਪਹੁੰਚੇ ਔਰ ਪੰਜਾਬ ਦੇ ਵਿਧਾਇਕ ਤੇ ਪੰਜਾਬ ਦੇ ਮੰਤਰੀਆਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ। ਇੱਥੋਂ ਤੱਕ ਕਿ ਆਈਐਨਡੀਆਈਏ ਦੇ ਜਿਹੜੇ ਆਗੂ ਨੇ, ਉਹ ਵੀ ਦਿੱਲੀ ਦੇ ਮੁੱਖ ਮੰਤਰੀ ਦੇ ਹੱਕ ਵਿੱਚ ਉਤਰ ਆਏ। ਪ੍ਰਸ਼ਾਂਤ ਭੂਸ਼ਣ, ਜਿਨ੍ਹਾਂ ਨੇ ਪਾਰਟੀ ਬਣਾਈ ਸੀ, ਉਹਨਾਂ ਨੇ ਵੀ ਟਵੀਟ ਕੀਤਾ। ਹਾਲਾਂਕਿ ਅੰਨਾ ਹਜ਼ਾਰੇ ਨੇ ਇਸ ਗੱਲ ਦਾ ਵਿਰੋਧ ਕੀਤਾ। ਉਹਨਾਂ ਨੇ ਆਖਿਆ ਕਿ ਅਰਵਿੰਦ ਕੇਜਰੀਵਾਲ ਦੀ ਜਿਹੜੀ ਸ਼ਰਾਬ ਨੀਤੀ ਆ, ਮੈਂ ਉਸ ਦੇ ਖਿਲਾਫ ਹਾਂ। ਅੰਨਾ ਹਜ਼ਾਰੇ ਇੱਕ ਐਸੇ ਨੇਤਾ ਨੇ ਜਿਨ੍ਹਾਂ ਦੀ ਮੂਵਮੈਂਟ ਦੇ ਮੱਦੇਨਜ਼ਰ ਦਿੱਲੀ ਦੇ ਮੁੱਖ ਮੰਤਰੀ ਨੇ ਨਵੀਂ ਪਾਰਟੀ ਬਣਾਈ। ਭਾਵੇਂ ਕਿ ਨੈਸ਼ਨਲ ਪਾਰਟੀ ਬਣ ਚੁੱਕੀ ਹੈ, ਲੇਕਿਨ ਅੱਜ ਦਿੱਲੀ ਦੇ ਮੁੱਖ ਮੰਤਰੀ ਜਿਹੜੇ, ਜਿਨ੍ਹਾਂ ਨੇ ਅਸਤੀਫਾ ਹਾਲੇ ਤੱਕ ਨਹੀਂ ਦਿੱਤਾ ਔਰ ਉਹਨਾਂ ਦੀ ਧਰਮ ਪਤਨੀ ਨੇ ਵੀ ਸੰਬੋਧਨ ਕੀਤਾ ਹੈ, ਔਰ ਇਸ ਸਾਰੇ ਮੁੱਦੇ ਨੂੰ ਕਿਵੇਂ ਦੇਖਦੇ ਨੇ ਦਿੱਲੀ ਦੇ ਜਸਵੰਤ ਸਿੰਘ ਜੀ ਸਾਡੇ ਨਾਲ ਨੇ। ਸੋ ਜਸਵੰਤ ਸਿੰਘ ਜੀ, thank you ਤੁਹਾਡਾ ਸਮਾਂ ਦੇਣ ਲਈ ਪਹਿਲਾਂ ਤਾਂ।
ਜੀ, ਧੰਨਵਾਦ ਤੁਹਾਡਾ।
ਜਸਵੰਤ ਸਿੰਘ ਜੀ, ਕਿਵੇਂ ਦੇਖਦੇ ਹੋ, ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਆਇਆ ਕਿ ਦੇਸ਼ ਦੇ ਵਿੱਚ ਐਸੇ ਸੂਬੇ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਿਹੜੇ ਜਿੱਥੇ ਪ੍ਰਧਾਨ ਮੰਤਰੀ ਵੀ ਬੈਠੇ ਹੋਏ ਨੇ, ਦਿੱਲੀ ਸਟੇਟ, ਤੇ ਉਹਨਾਂ ਦੇ ਜਦੋਂ ਮੁੱਖ ਮੰਤਰੀ ਨੂੰ ਫੜਿਆ ਜਾਂਦਾ ਹੈ, ਈਡੀ ਨੇ ਫੜਦੇ ਹੈ, ਹਾਲਾਂਕਿ ਨੌ ਸੰਮਣ ਪਹਿਲਾਂ ਜਾਰੀ ਕੀਤੇ ਜਾਂਦੇ ਹੈ, ਨੌ ਸੰਮਣਾਂ ਨੂੰ ਇਗਨੋਰ ਕਰਦੇ ਨੇ ਜਾਂ ਨੌ ਸੰਮਣਾਂ ਨੂੰ ਉਹ ਗੈਰ ਕਾਨੂੰਨੀ ਦੱਸਦੇ ਨੇ, ਪਰ ਹੁਣ ਜਦੋਂ ਗ੍ਰਿਫਤਾਰੀ ਹੋ ਜਾਂਦੀ ਹੈ ਤਾਂ ਦਿੱਲੀ ਦੇ ਲੋਕ ਕੀ ਸੋਚਦੇ ਆ? ਦਿੱਲੀ ਦੇ ਵਿੱਚ ਹੋ ਹੱਲਾ ਹੋ ਰਿਹਾ ਹੈ, ਥਾਂ ਥਾਂ ਦੇ ਤੇ ਮੁਜ਼ਾਹਰੇ ਹੋ ਰਹੇ ਨੇ, ਆਈਟੀਓ ਬੰਦ ਕਰ ਦਿੱਤਾ ਗਿਆ। ਇਸ ਤੋਂ ਆਉਣ ਦੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਵਿਰੋਧ ਪ੍ਰਦਰਸ਼ਨ ਦੀਆਂ ਸੰਭਾਵਨਾਵਾਂ ਨੇ। ਪੰਜਾਬ ਤੋਂ ਜਿਹੜੇ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਆ ਰਹੇ ਨੇ, ਲੋਕ ਆ ਰਹੇ ਨੇ ਅਤੇ ਵਿਰੋਧੀ ਧਿਰ ਇਕੱਠਾ ਹੋ ਗਿਆ।
ਦੇਖੋ, ਇਹ ਨਾ ਇਹਨਾਂ ਨੂੰ ਨੌ ਸੰਮਨ ਗਏ ਸਨ ਤੇ ਇਹ ਕਿਸੇ ਵੀ ਸੰਮਨ ਤੇ ਪੇਸ਼ ਨਹੀਂ ਹੋਏ, ਕੋਰਟ 'ਚ ਚਲੇ ਗਏ। ਕੋਰਟ 'ਚ ਵੀ ਇਹਨਾਂ ਨੂੰ ਹਾਈ ਕੋਰਟ ਨੇ ਕੋਈ ਰਾਹਤ ਨਹੀਂ ਦਿੱਤੀ। ਔਰ ਇਹਨਾਂ ਨੇ ਇਹਨਾਂ ਦੇ ਪ੍ਰਵਕਤਾ ਨੇ ਜਿਹੜੇ, ਉਹਨਾਂ ਦਾ ਬਿਆਨ ਆਇਆ ਸੀਗਾ ਵੀ ਇਹ ਅੰਦਰੋਂ ਹੀ ਸਰਕਾਰ ਚਲਾਉਣਗੇ। ਦੇਖੋ, ਪਹਿਲੀ ਗੱਲ ਤਾਂ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਇਹਨਾਂ ਦੀ ਆਪਣੀ ਪਾਰਟੀ ਦਾ ਹੀ ਇਹ ਹੈਗਾ ਆਪਣਾ ਰੂਲ ਕਿ ਜੇ ਕੋਈ ਭ੍ਰਿਸ਼ਟਾਚਾਰ ਦਾ ਇਲਜ਼ਾਮ ਲੱਗਦਾ ਤੇ ਉਹ ਨੇਤਾ ਜਾਂ ਮੰਤਰੀ ਅਸਤੀਫਾ ਦੇ ਦਿੰਦਾ। ਜਿਵੇਂ ਪੰਜਾਬ 'ਚ ਹੈਲਥ ਮਿਨਿਸਟਰ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਪਹਿਲਾਂ ਬਾਕੀ ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਪੁਰਾਣਾ ਦੱਸ ਦਿੰਦਾ। ਮਦਨ ਲਾਲ ਖੁਰਾਨਾ ਜੀ ਦਾ ਕਿਤੇ ਨਾਮ ਆਇਆ, ਉਹਨਾਂ ਨੇ ਅਸਤੀਫਾ ਦੇ ਦਿੱਤਾ।
ਮੇਰੇ ਹਵਾਲਾ ਕਾਂਡ ਚ ਆਇਆ ਸੀ।
ਹਾਂਜੀ। ਔਰ ਲਾਲ ਕ੍ਰਿਸ਼ਨ ਅਡਵਾਨੀ ਜੀ ਦਾ ਕਿਤੇ ਨਾਮ ਆਇਆ, ਉਹ ਕਹਿੰਦੇ ਮੈਂ ਪਾਰਲੀਮੈਂਟ ਨਹੀਂ ਜਾਵਾਂਗਾ ਜਦ ਤੱਕ ਮੈਨੂੰ ਕਲੀਨ ਚਿੱਟ ਨਹੀਂ ਮਿਲਦੀ ਹੈਗੀ। ਇੱਦਾਂ ਹੀ ਆਪਣੇ ਦੇਸ਼ ਦੇ ਰੇਲ ਮੰਤਰੀ ਸਨ ਲਾਲ ਬਹਾਦਰ ਸ਼ਾਸਤਰੀ, ਇੱਕ ਰੇਲ ਹਾਦਸਾ ਹੋਇਆ, ਉਹਨਾਂ ਨੇ ਨੈਤਿਕਤਾ ਤੌਰ ਤੇ ਅਸਤੀਫਾ ਦੇ ਦਿੱਤਾ। ਔਰ ਤੁਹਾਡੇ ਲਾਲੂ ਪ੍ਰਸਾਦ ਯਾਦਵ ਨੇ ਵੀ ਅਸਤੀਫਾ ਦਿੱਤਾ। ਝਾਰਖੰਡ ਦੇ ਹੁਣ ਪਿੱਛੇ ਜਿਹੇ ਮੁੱਖ ਮੰਤਰੀ ਸਨ, ਉਹਨਾਂ ਨੇ ਵੀ ਅਸਤੀਫਾ, ਹੇਮੰਤ ਸੋਰੇਨ ਨੇ ਵੀ ਅਸਤੀਫਾ ਦਿੱਤਾ। ਔਰ ਤੁਸੀਂ ਇਹ ਦੇਖੋ, ਇਹਨਾਂ ਨੂੰ ਨੌ ਸੰਮਨ ਗਏ, ਇਹਨਾਂ ਨੇ ਉਹਨਾਂ ਨੂੰ ਕੁਛ ਸਮਝਿਆ ਨਹੀਂ ਵੀ ਮੈਂ ਇਹਨਾਂ ਦਾ ਕੋਈ ਜਵਾਬ ਦੇਣਾ ਜਾਂ ਮੈਂ ਕਿਤੇ ਪੇਸ਼ ਹੋਣਾ। ਇਸ ਤੋਂ ਪਹਿਲਾਂ ਮੈਂ ਕਿਸੇ ਪਾਰਟੀ ਦਾ ਨਹੀਂ ਕਰਦਾ ਗੱਲ, ਰਾਹੁਲ ਗਾਂਧੀ ਜੀ ਨੂੰ ਸੰਮਨ ਹੋਇਆ ਸੀ, ਉਹਨਾਂ ਨੇ ਫੇਸ ਕੀਤਾ ਔਰ ਗਾਂਧੀ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਵੀ ਸੰਮਨ ਹੋਏ, ਉਹਨਾਂ ਨੇ ਵੀ ਫੇਸ ਕੀਤਾ। ਕਿਉਂਕਿ ਆਪਾਂ ਇੱਕ ਲੋਕਤੰਤਰ 'ਚ ਰਹਿੰਦੇ ਹਾਂ। ਈਡੀ, ਸੀਬੀਆਈ ਇੱਕ ਸੰਸਥਾਵਾਂ ਨੇ ਜਿਹੜੀਆਂ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਾਂ ਸਥਿਤੀ ਨੂੰ ਠੀਕ ਕਰਨ ਵਾਸਤੇ ਬਣਾਈਆਂ ਗਈਆਂ ਨੇ। ਅਗਰ ਅਸੀਂ ਉਹਨੂੰ ਟਿੱਚ ਸਮਝਦੇ ਹਾਂ ਤਾਂ ਫਿਰ ਸਾਡਾ ਲੋਕਤੰਤਰ 'ਤੇ ਵਿਸ਼ਵਾਸ ਕਿੱਥੇ ਹੈ?
ਅੱਛਾ, ਵਿਰੋਧੀ ਧਿਰ ਤਾਂ ਇਹ ਗੱਲ ਕਹਿ ਰਿਹਾ, ਮੁੱਖ ਮੰਤਰੀ ਪੰਜਾਬ ਵੀ ਕਹਿ ਰਿਹਾ ਹੈ ਕਿ ਈਡੀ, ਸੀਬੀਆਈ, ਇਨਕਮ ਟੈਕਸ ਜਿਹੜੇ ਡਿਪਾਰਟਮੈਂਟ ਨੇ, ਉਹ ਪ੍ਰਧਾਨ ਮੰਤਰੀ ਸਾਹਿਬ ਨੇ ਵਿਰੋਧੀਆਂ ਨੂੰ ਮਗਰ ਲਾ ਕੇ ਤੇ ਆਪਣੇ ਬੀਜੇਪੀ ਦੇ ਵਿੱਚ ਰਲਾਉਣ ਦੇ ਲਈ ਲਾਏ ਹੋਏ ਨੇ ਤੇ ਉਹ ਸੰਵਿਧਾਨਿਕ ਤੌਰ ਤੇ ਕੰਮ ਨਹੀਂ ਕਰ ਰਹੇ। ਤੇ ਦੂਜਾ ਉਹ ਕਹਿੰਦੇ ਵੀ ਚੋਣ ਜਾਬਤਾ ਲੱਗਿਆ ਹੋਇਆ, ਇਲੈਕਸ਼ਨ ਕਮਿਸ਼ਨ ਤੋਂ ਮਨਜ਼ੂਰੀ ਨਹੀਂ ਲਈ, ਗ੍ਰਿਫਤਾਰੀ ਕਰ ਦਿੱਤੀ ਗਈ।
ਦੇਖੋ, ਇਹ ਦੋ ਹਜ਼ਾਰ ਤੇਈ ਦਾ ਚੱਲਦਾ ਪਿਆ ਜੀ, ਇਹ ਈਡੀ ਇੱਕ ਪ੍ਰਕਿਰਿਆ ਨਾਲ ਚੱਲਦੀ ਪਈ ਹੈ। ਨੌ ਸੰਮਨ ਕੀਤੇ, ਉਸ ਤੋਂ ਪਹਿਲਾਂ ਇਹ ਕੋਰਟ ਚੱਲ ਗਏ, ਉਹਨਾਂ ਨੇ ਕੋਰਟ ਦੀ ਵੇਟ ਕੀਤੀ, ਕੋਰਟ ਕੀ ਆਰਡਰ ਕਰਦੀ ਹੈ। ਜਦੋਂ ਕੋਰਟ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ ਤਾਂ ਉਹਨਾਂ ਦੇ ਆਪਣੇ ਪ੍ਰੋਸੈਸ ਨਾਲ ਪੂਰਾ ਕਰਨਾ ਹੀ ਹੈ ਜੀ।
ਪਰ ਆਮ ਲੋਕ ਕੀ ਸੋਚਦੇ ਨੇ ਕਿ ਦਿੱਲੀ ਦੇ ਮੁੱਖ ਮੰਤਰੀ ਹੁਣ ਕਹਿੰਦੇ ਆ ਕਿ ਜੇਲ੍ਹ ਤੋਂ ਸਰਕਾਰ ਚਲਾਉਣਗੇ, ਅੱਜ ਸੁਨੀਤਾ ਕੇਜਰੀਵਾਲ ਨੇ ਸੰਬੋਧਨ ਕੀਤਾ ਹੈ, ਇਸ ਗੱਲ ਨੂੰ ਕਿਵੇਂ ਦੇਖਦੇ ਨੇ ਦਿੱਲੀ ਦੇ ਲੋਕ?
ਦੇਖੋ, ਦਿੱਲੀ ਦੇ ਲੋਕ ਜਿਹੜੇ ਨੇ ਉਹ ਬਹੁਤ ਸਿਆਣੇ ਨੇ। ਇਹੀ ਕਾਰਨ ਹੈ ਕਿ ਅਜੇ ਤੱਕ ਕੇਜਰੀਵਾਲ ਜੀ ਦੇ ਆਉਣ ਤੋਂ ਬਾਅਦ ਦੋ ਵਾਰੀ ਲੋਕ ਸਭਾ ਚੋਣਾਂ ਹੋ ਗਈਆਂ ਦਿੱਲੀ ਦੇ ਵਿੱਚ ਤੇ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਆਈ ਹੈਗੀ। ਅੱਗੇ ਵੀ ਇਹੀ ਰਿਪੀਟ ਹੋਏਗਾ ਔਰ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਥੋੜ੍ਹੇ ਦਿਨਾਂ ਤੱਕ ਹੋ ਜਾਣਾ ਜੀ, ਜਦੋਂ ਸਾਰਾ ਕੁਝ ਸਾਹਮਣੇ ਆ ਜਾਏਗਾ ਜਨਤਾ ਦੇ, ਕੌਣ ਝੂਠਾ ਹੈ ਕੌਣ ਸੱਚਾ ਹੈ। ਅਗਰ ਇਹ ਸੱਚੇ ਸਨ, ਇਹਨਾਂ ਨੂੰ ਪਹਿਲੇ ਸੰਮਨ ਤੇ ਹੀ ਪੇਸ਼ ਹੋ ਜਾਣਾ ਚਾਹੀਦਾ ਸੀਗਾ, ਇਹ ਨੌਬਤ ਹੀ ਨਾ ਆਉਂਦੀ।
ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਸੰਜੇ ਸਿੰਘ ਔਰ ਇਹਨਾਂ ਦੇ ਉੱਤੇ ਕੇਸ ਵੀ ਚੱਲ ਰਿਹਾ, ਇਹ ਵੀ ਜੇਲ੍ਹ ਦੇ ਵਿੱਚ ਨੇ। ਤੇ ਦੂਜੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਹੁਣ ਇਹ ਗੱਲ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਸ਼ ਦੇ ਵਿੱਚ ਮੁਹਿੰਮ ਇਸ ਤਰ੍ਹਾਂ ਦੀ ਪੈਦਾ ਕਰਾਂਗੇ ਤੇ ਤਾਂ ਜੋ ਲੋਕਾਂ ਨੂੰ ਦੱਸਿਆ ਜਾ ਸਕੇ ਅਸਲੀਅਤ ਕੀ ਹੈ, ਸੱਚਾਈ ਕੀ ਹੈ। ਹੁਣ ਜਿਵੇਂ ਸੁਨੀਤਾ ਕੇਜਰੀਵਾਲ ਸੰਬੋਧਨ ਕਰ ਰਹੇ ਨੇ, ਬਿਆਨ ਦੇ ਰਹੇ ਨੇ, ਇਹ ਹਮਦਰਦੀ ਦੀ ਲਹਿਰ ਜਾਣਾ ਚਾਹੁੰਦੇ ਨੇ, ਲੈ ਕੇ ਜਾਣਾ ਚਾਹੁੰਦੇ ਨੇ ਤੇ ਜਾਂ ਦੂਜੇ ਪਾਸੇ ਬੀਜੇਪੀ ਇਸ ਗੱਲ ਨੂੰ ਕੈਸ਼ ਕਰਨਾ ਚਾਹੁੰਦੀ ਹੈ, ਬਣਾਉਣਾ ਚਾਹੁੰਦੀ ਹੈ?
ਦੱਸੋ, ਦੇਖੋ ਜੀ, ਇਹ ਨਾ ਆਪਣਾ ਜਿਹੜੇ ਦਿੱਲੀ ਦੇ ਲੋਕ ਕੀ ਪੂਰੇ ਦੇਸ਼ ਦੇ ਲੋਕ ਨਾ, ਉਹ ਵੋਟਰ ਪਹਿਲਾਂ ਵਾਲਾ ਨਹੀਂ ਲਿਆ ਜਜ਼ਬਾਤੀ ਜਿਹੜਾ ਜੀ, ਉਹ ਦੇਖਦਾ ਵੀ ਸੱਚਾਈ ਕੀ ਹੈ। ਮੈਂ ਨਾ ਤਾਂ ਬੀਜੇਪੀ ਦੀ ਗੱਲ ਕਰਦਾ, ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ ਦੀ। ਸੱਚਾਈ ਕਾਗਜ਼ਾਂ ਤੇ ਆਉਂਦੀ ਹੈ ਜੀ। ਦੇਖੋ, ਜੇ ਕੋਈ ਵੀ ਐਵੀਡੈਂਸ ਇਹਨਾਂ ਦੇ ਖਿਲਾਫ ਨਾ ਹੁੰਦਾ, ਨਾ ਤਾਂ ਮਨੀਸ਼ ਸਿਸੋਦੀਆ ਜਾਂਦੇ, ਨਾ ਸੰਜੇ ਸਿੰਘ ਜਾਂਦੇ, ਨਾ ਇਹ ਜਾਂਦੇ। ਔਰ ਸਭ ਨਾਲੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਇੱਕ ਲੋਕਤੰਤਰ ਢਾਂਚੇ ਨੂੰ ਨਾ ਇੱਕ ਚੈਲੰਜ ਕਰਨ ਵਾਲੀ ਗੱਲ ਹੁੰਦੀ ਹੈ ਵੀ ਇੱਕ ਐਡੀ ਵੱਡੀ ਏਜੰਸੀ ਤੁਹਾਨੂੰ ਬੁਲਾ ਰਹੀ ਹੈ ਔਰ ਤੁਸੀਂ ਮੀਡੀਆ 'ਚ ਵੀ ਕਹਿ ਰਹੇ ਹੋ ਵੀ ਇਹ ਝੂਠੇ ਸੰਮਨ ਨੇ, ਉਹਨਾਂ ਨੂੰ ਨਕਾਰਦੇ ਪਏ ਹੋ, ਤੇ ਫਿਰ ਤੁਸੀਂ ਆਪ ਇੱਕ ਲੋਕਤੰਤਰ ਢਾਂਚੇ ਦੇ ਵਿੱਚ ਇੱਕ ਸਟੇਟ ਦੇ ਤੁਸੀਂ ਮੁੱਖ ਮੰਤਰੀ ਹੋ ਤੇ ਫਿਰ ਤੁਹਾਡਾ ਕਿੰਨਾ ਕੁ ਵਿਸ਼ਵਾਸ ਹੋਏਗਾ ਲੋਕਤੰਤਰ ਤੇ?
ਇਹ ਬੀਜੇਪੀ ਨੂੰ ਭੰਡਣਾ ਜਾਂ ਕੁਝ ਹੋਰ ਕਰਨਾ, ਉਹ ਤੇ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਤੁਹਾਡਾ ਕਿੰਨਾ ਕੁ ਵਿਸ਼ਵਾਸ ਹੈ, ਇਹ ਤਾਂ ਦੇਖੋ ਨਾ ਜੀ।
ਸੋ ਇਹ ਨੇ ਜਸਵੰਤ ਸਿੰਘ ਨਾਮਧਾਰੀ, ਜਿਹੜੇ ਇਹ ਗੱਲ ਕਹਿੰਦੇ ਆ ਕਿ ਦਿੱਲੀ ਦੇ ਲੋਕ ਇਹ ਗੱਲ ਸੋਚਦੇ ਆ ਵੀ ਸੱਚਾਈ ਪਤਾ ਹੋਣੀ ਚਾਹੀਦੀ ਹੈ, ਅਸਲੀਅਤ ਹੋਣੀ ਚਾਹੀਦੀ ਹੈ। ਔਰ ਨਾਲ ਹੀ ਹੁਣ ਦਿੱਲੀ ਦੇ ਮੁੱਖ ਮੰਤਰੀ ਨੂੰ ਜਦੋਂ ਜੇਲ੍ਹ ਭੇਜ ਦਿੱਤਾ ਗਿਆ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਵਿਰੋਧੀ ਧਿਰ ਕਿੰਨਾ ਕੁ ਸਟੈਂਡ ਕਰਦਾ ਹੈ ਤੇ ਦੂਜੇ ਪਾਸੇ ਈਡੀ ਕਿੰਨੇ ਸਬੂਤ ਲੈ ਕੇ ਆਉਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਸ ਤਰ੍ਹਾਂ ਦੀ ਚਰਚਾ ਅਸੀਂ ਕਰਦੇ ਰਵਾਂਗੇ। ਤੁਸੀਂ ਮੇਰੇ YouTube channel Jasvinder Bitta ਦੇ ਉੱਤੇ ਜੁੜੇ ਰਹੋ ਔਰ ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਆਮ ਲੋਕਾਂ ਨਾਲ ਚੋਣਾਂ ਸੰਬੰਧੀ ਤੁਹਾਡੇ ਮੂਹਰੇ ਲੈ ਕੇ ਆਉਂਦੇ ਰਵਾਂਗੇ। ਸੋ ਮੈਨੂੰ ਜਸਵਿੰਦਰ ਸਿੰਘ ਬਿੱਟਾ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।